ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਹਾਂ ਬਲਾਂ ਵਾਲੀ ਪੱਗ ਦੀ, ਜਿਸ ਦੀ ਲੈਂਥ ਹੈਗੀ ਆ 7.5 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵਰਤਿਆ। ਜਿਹੜਾ ਆਪਾਂ ਨੇ ਪਹਿਲਾਂ ਲੜ ਲਗਾਉਣਾ, ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣਾ। ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਇਕੱਠੇ ਕਰਕੇ ਤੇ ਲੜ ਨੂੰ ਸੈੱਟ ਕਰਕੇ ਜਿਹੜਾ ਆਪਾਂ ਲਗਾ ਦੇਣਾ ਜੀ। ਤੇ ਫਿਰ ਉਸ ਤੋਂ ਜਿਹੜਾ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਬੈਕ ਤੋਂ ਪਿੰਚ ਕਰਕੇ ਤੇ ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਹਨ, ਉਹਨਾਂ ਵਲਾਂ ਨੂੰ ਆਪਾਂ ਨੇ ਇਕੱਠੇ ਕਰ ਲੈਣਾ। ਵਲਾਂ ਨੂੰ ਇਕੱਠੇ ਕਰਨ ਤੋਂ ਬਾਅਦ ਲੜ ਨੂੰ ਹਲਕਾ ਜਿਹੜਾ ਫੋਲਡ ਕਰਨਾ। ਲੜ ਨੂੰ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਜਿਹੜਾ ਹੁਣ ਆਪਾਂ ਇਸ ਲੜ ਨੂੰ ਬੈਕ ਤੱਕ ਇਸ ਲੜ ਦੇ ਵਿੱਚ ਵਲ ਪਾ ਕੇ ਜਿਹੜਾ ਆਪਾਂ ਇਸ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਜੀ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ Follow ਜ਼ਰੂਰ ਕਰਨ। ਹੁਣ ਜਿਹੜਾ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਆਪਾਂ ਜਿਹੜਾ ਬੈਕ ਤੋਂ ਪਿੰਚ ਕਰਕੇ ਤੇ ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਹਨ, ਉਹਨਾਂ ਵਲਾਂ ਨੂੰ ਆਪਾਂ ਨੇ ਇਕੱਠੇ ਕਰ ਲੈਣਾ। ਵਲਾਂ ਨੂੰ ਇਕੱਠੇ ਕਰਨ ਤੋਂ ਬਾਅਦ ਜਿਹੜਾ ਆਪਾਂ ਲੜ ਨੂੰ ਹਲਕਾ ਜਿਹਾ ਫੋਲਡ ਕਰਕੇ ਤੇ ਉਸ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਸੀਗੇ, ਉਹਨਾਂ ਵਲਾਂ ਨੂੰ ਖਿਲਾਰ ਕੇ ਤੇ ਲੜ ਨੂੰ ਜਿਹੜਾ ਸੈੱਟ ਕਰਕੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹਨ, ਉਹਨਾਂ ਵਲਾਂ ਨੂੰ ਜਿਹੜਾ ਆਪਾਂ ਸੈੱਟ ਕਰਕੇ ਤੇ ਇਸ ਲੜ ਨੂੰ ਲਗਾ ਦੇਣਾ ਜੀ। ਤੇ ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਆਪਾਂ ਜਿਹੜਾ ਬੈਕ ਤੋਂ ਪਿੰਚ ਕਰਨਾ। ਹੁਣ ਆਪਣੇ ਜਿਹੜੇ ਵਲ ਹਨ, ਉਹਨਾਂ ਵਲਾਂ ਨੂੰ ਆਪਾਂ ਨੇ ਸੈੱਟ ਕਰ ਲੈਣਾ। ਵਲਾਂ ਨੂੰ ਸੈੱਟ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਜੀ। ਤੇ ਜਿਹੜਾ ਹੁਣ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਇਸ ਲੜ ਨੂੰ ਆਪਾਂ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਨ ਤੋਂ ਬਾਅਦ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹਨ, ਉਹਨਾਂ ਵਲਾਂ ਨੂੰ ਆਪਾਂ ਜਿਹੜਾ ਸੈੱਟ ਕਰਨਾ ਜੀ। ਵਲਾਂ ਨੂੰ ਸੈੱਟ ਕਰਨ ਤੋਂ ਬਾਅਦ ਜਿਹੜੇ ਆਪਣੇ ਇਸ ਲੜ ਦੇ ਵਿੱਚ ਵਲ ਇਕੱਠੇ ਕੀਤੇ ਸੀਗੇ, ਉਹਨਾਂ ਵਲਾਂ ਨੂੰ ਇਕੱਠੇ ਲੜ ਨੂੰ ਹਲਕਾ ਜਿਹਾ ਫੋਲਡ ਕਰਕੇ ਤੇ ਉਸ ਤੋਂ ਬਾਅਦ ਜਿਹੜੇ ਆਪਣੇ ਇਸ ਲੜ ਦੇ ਵਿੱਚ ਵਲ ਹਨ, ਉਹਨਾਂ ਵਲਾਂ ਨੂੰ ਖਿਲਾਰ ਲੈਣਾ। ਵਲਾਂ ਨੂੰ ਖਿਲਾਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਆਪਾਂ ਸੈੱਟ ਕਰਕੇ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ Follow ਜ਼ਰੂਰ ਕਰਨ। ਹੁਣ ਜਿਹੜੇ ਆਪਣੇ ਨੋਕ ਦੇ ਕੋਲ ਲੜ ਹੋਣਗੇ, ਉਹਨਾਂ ਲੜਾਂ ਨੂੰ ਵੀ ਆਪਾਂ ਨੇ ਸੈੱਟ ਕਰ ਲੈਣਾ।
ਬੈਕ ਤੱਕ ਜਿਹੜੇ ਆਪਣੇ ਵਲ ਹਨ, ਉਹਨਾਂ ਵਲਾਂ ਨੂੰ ਆਪਾਂ ਨੇ ਬਾਅਦ ਦੇ ਨਾਲ ਸੈੱਟ ਕਰ ਲੈਣਾ। ਹੁਣ ਜਿਹੜੀ ਆਪਣੀ ਨੋਕ ਹੋ ਗਈ, ਉਸ ਨੋਕ ਨੂੰ ਵੀ ਆਪਾਂ ਜਿਹੜਾ ਸੈੱਟ ਕਰਾਂਗੇ। ਹੁਣ ਜਿਹੜਾ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਆਪਾਂ ਬੈਕ ਤੋਂ ਪਿੰਚ ਕਰ ਲੈਣਾ। ਉਸ ਦਾ ਜਿਹੜਾ ਕੱਪੜਾ ਹੋਊਗਾ, ਉਸ ਕੱਪੜੇ ਨੂੰ ਆਪਾਂ ਨੇ ਅੰਦਰ ਨੂੰ ਫੋਲਡ ਕਰ ਦੇਣਾ। ਅੰਦਰ ਨੂੰ ਫੋਲਡ ਕਰਨ ਤੋਂ ਬਾਅਦ ਜਿਹੜਾ ਆਪਣਾ ਇਹ ਲੜ ਹੋਊਗਾ, ਇਸ ਲੜ ਨੂੰ ਆਪਾਂ ਨੇ ਜਿਹੜਾ ਹਲਕਾ ਜਿਹਾ ਫੋਲਡ ਕਰਨਾ। ਲੜ ਨੂੰ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਦੇ ਵਿੱਚ ਵਲ ਖਿਲਾਰ ਕੇ ਤੇ ਇਸ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਜੀ। ਤੇ ਉੱਪਰਲੇ ਪੇਚਾਂ ਨੂੰ ਵੀ ਜਿਹੜਾ ਆਪਾਂ ਸੈੱਟ ਕਰਾਂਗੇ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਨੇ ਬਾਅਦ ਨਾਲ ਸੈੱਟ ਕਰ ਲੈਣਾ। ਤੇ ਨੋਕ ਦੇ ਕੋਲੋਂ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਵੀ ਆਪਾਂ ਬਾਅਦ ਨਾਲ ਟਾਈਟ ਕਰ ਲੈਣਾ ਜੀ। ਤੇ ਜਿਹੜਾ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਆਪਾਂ ਨੇ ਉੱਪਰੋਂ ਫੋਲਡ ਕਰਕੇ ਤੇ ਲੜ ਨੂੰ ਜਿਹੜਾ ਆਪਾਂ ਨੇ ਅੱਖ ਤੱਕ ਖਿੱਚ ਕੇ ਤੇ ਇਸ ਤੋਂ ਬਾਅਦ ਜਿਹੜਾ ਆਪਣੇ ਇਸ ਲੜ ਦੇ ਵਿੱਚ ਵਲ ਇਕੱਠੇ ਕਰਕੇ ਤੇ ਲੜ ਨੂੰ ਹਲਕਾ ਜਿਹਾ ਫੋਲਡ ਕਰਕੇ ਤੇ ਉਸ ਤੋਂ ਬਾਅਦ ਇਹਦੇ ਜਿਹੜੇ ਆਪਣੇ ਇਸ ਲੜ ਦੇ ਵਿੱਚ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਨੇ ਖਿਲਾਰ ਕੇ ਤੇ ਲੜ ਨੂੰ ਸੈੱਟ ਕਰਕੇ ਜਿਹੜਾ ਲਗਾ ਦੇਣਾ ਜੀ। ਹੁਣ ਇਸ ਲੜ ਦੇ ਵਿੱਚ ਵੀ ਜਿਹੜਾ ਆਪਣੇ ਵਲ ਸੀਗਾ, ਉਹਨਾਂ ਵਲਾਂ ਨੂੰ ਆਪਾਂ ਨੇ ਸੈੱਟ ਕਰ ਲੈਣਾ। ਚੰਗੀ ਤਰ੍ਹਾਂ ਜਿਹੜੀ ਪੱਗ ਆ ਗਈ, ਉਸ ਪੱਗ ਨੂੰ ਹੁਣ ਆਪਾਂ ਸੈੱਟ ਕਰਾਂਗੇ। ਜਿਹੜਾ ਆਪਣਾ ਆਖਰੀ ਲੜ ਹੋਊਗਾ, ਆਖਰੀ ਲੜ ਨੂੰ ਬੈਕ ਤੋਂ ਪਿੰਚ ਕਰਕੇ ਉਸਦੀ ਪੂਣੀ ਨੂੰ ਖੋਲ੍ਹ ਕੇ ਉਸ ਦਾ ਉੱਪਰਲਾ ਪੱਲਾ ਉਹ ਆਪਾਂ ਥੱਲੇ ਨੂੰ ਫੋਲਡ ਕਰਨਾ। ਜਿਹੜਾ ਥੱਲੜਾ ਪੱਲਾ ਹੋਊਗਾ, ਉਸ ਨੂੰ ਆਪਾਂ ਨੇ ਉੱਪਰ ਨੂੰ ਫੋਲਡ ਕਰਕੇ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹਨ, ਉਹਨਾਂ ਵਲਾਂ ਨੂੰ ਖਿਲਾਰ ਕੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਇਹ ਲੜ ਹੋਊਗਾ, ਇਸ ਲੜ ਨੂੰ ਆਪਾਂ ਨੇ ਸਿੱਧਾ ਲਗਾ ਦੇਣਾ। ਜਿਹੜਾ ਆਪਾਂ ਨੇ ਛੇਵਾਂ ਲੜ ਲਗਾਇਆ ਸੀਗਾ, ਲੜ ਨੂੰ ਆਪਾਂ ਛੇਵੇਂ ਲੜ ਥੱਲੇ ਜਿਹੜਾ ਦੱਬ ਦੇਣਾ ਜੀ। ਚੰਗੀ ਤਰ੍ਹਾਂ ਜਿਹੜਾ ਆਪਣਾ ਇਹ ਲੜ ਹੋਊਗਾ, ਇਸ ਲੜ ਨੂੰ ਆਪਾਂ ਨੇ ਛੇਵੇਂ ਲੜ ਥੱਲੇ ਦੱਬ ਦੇਣਾ।
ਤੇ ਉੱਪਰੋਂ ਜਿਹੜੇ ਹੁਣ ਆਪਣੀ ਪੱਗ ਆ, ਉਸ ਪੱਗ ਨੂੰ ਉੱਪਰੋਂ ਜਿਹੜਾ ਆਪਾਂ ਸੈੱਟ ਲੜ ਨੂੰ ਜਿਹੜਾ ਦੱਬ ਲੈਣਾ ਤੇ ਉੱਪਰਲੇ ਪੇਚਾਂ ਨੂੰ ਵੀ ਹੁਣ ਜਿਹੜਾ ਆਪਾਂ ਸੈੱਟ ਕਰਾਂਗੇ। ਜਿਹੜਾ ਆਪਣਾ ਪੱਗ ਦਾ ਫਰੰਟ ਆ, ਉਹ ਕੰਪਲੀਟ ਹੋ ਚੁੱਕਿਆ। ਹੁਣ ਫਰੰਟ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਉਹ ਵੀ ਜਿਹੜੀ ਆਪਾਂ ਕਰ ਲੈਣੀ ਆ। ਸਾਰੇ ਪੇਚਾਂ ਦੇ ਵਿੱਚ, ਸਾਰੇ ਲੜਾਂ ਦੇ ਵਿੱਚ ਆਪਾਂ ਨੇ ਜਿਹੜਾ ਬਾਲ ਫੇਰ ਕੇ ਸਾਰੇ ਜਿਹੜਾ ਆਪਣੇ ਵਾਲ ਹਨ, ਉਹਨਾਂ ਵਾਲਾਂ ਨੂੰ ਆਪਾਂ ਨੇ ਸੈੱਟ ਕਰ ਲੈਣਾ। ਚੰਗੀ ਤਰ੍ਹਾਂ ਨਾਲ ਪੱਗ ਦੀ ਸੈਟਿੰਗ ਆ, ਉਹ ਜਿਹੜੀ ਆਪਾਂ ਕਰ ਲੈਣੀ ਆ। ਤੇ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਕੇ ਪੂਰਾ ਸਿਰ ਉੱਤੇ ਖਿਲਾਰ ਕੇ ਲੜਾਂ ਥੱਲੇ ਕੱਪੜੇ ਨੂੰ ਆਪਾਂ ਚੰਗੀ ਤਰ੍ਹਾਂ ਦੇ ਦੇਣਾ। ਚੰਗੀ ਤਰ੍ਹਾਂ ਆਪਣਾ ਸਿਰ ਆਪਾਂ ਕਵਰ ਕਰ ਦੇਣਾ। ਤੇ ਜਿਹੜਾ ਮੂੰਹ ਵਾਲਾ ਲੜ ਹੋਊਗਾ, ਮੂੰਹ ਵਾਲੇ ਲੜ ਨੂੰ ਦੋਨਾਂ ਸਾਈਡ ਤੋਂ ਫੋਲਡ ਕਰਨਾ। ਦੋਨਾਂ ਸਾਈਡ ਤੋਂ ਲੜ ਨੂੰ ਫੋਲਡ ਕਰਨ ਤੋਂ ਬਾਅਦ ਜਿਹੜਾ ਆਪਾਂ ਉਸ ਲੜ ਨੂੰ ਬੈਕ ਤੇ ਦੱਬ ਦੇਣਾ ਜੀ। ਉਸ ਲੜ ਨੂੰ ਖਿੱਚ ਕੇ ਦੋਨਾਂ ਸਾਈਡ ਤੋਂ ਫੋਲਡ ਕਰਕੇ ਜਿਹੜਾ ਆਪਾਂ ਉਸ ਲੜ ਨੂੰ ਬੈਕ ਤੇ ਦੱਬ ਦੇਣਾ। ਤੇ ਹੁਣ ਜਿਹੜੀ ਆਪਣੀ ਪੱਗ ਆ, ਕੰਪਲੀਟ ਹੋ ਚੁੱਕੀ ਆ। ਹੁਣ ਇਸ ਪੱਗ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਉਹ ਆਪਾਂ ਕਰ ਲੈਣੀ ਆ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।